ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚੰਗੇ ਦੁੱਧ ਵਾਲੀ ਤੁਹਾਨੂੰ ਮੈਂ ਦਿਖਾਉਣੀ ਆ, ਸੂਈ ਸਵਾਈ ਸੇਲ ਆ, ਰੇਟ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ ਗੱਲਬਾਤ। ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਹਰਦੀਪ ਸਿੰਘ, ਐਡਰੈਸ ਤਪਾ ਮੰਡੀ, ਢਿੱਲਵਾਂ ਰੋਡ, ਰਮਾਣੇ ਕੋਠੇ।
ਠੀਕ ਹੈ, ਠੀਕ ਆ, ਰਮਾਣਾ ਕੋਠੇ ਪੈ ਗਏ ਜਦੋਂ ਧੱਬੇ ਤਪਾ ਢਿੱਲਵਾਂ ਨੂੰ ਜਾਂਦੇ ਆ ਹਨਾ।
ਹਾਂਜੀ।
ਠੀਕ ਆ, ਡਰੈਨ ਟੱਪਣ ਸਾਰੀ ਡਰੈਨ ਤੋਰੇ ਉਰੇ ਆਪਣੇ।
ਡਰੈਨ ਤੋਰਾਂ ਘਰ ਆਉਂਦੇ ਜੀ।
ਤੇ ਮੋਬਾਈਲ ਨੰਬਰ ਆਪਣਾ
ਤਿਹੱਤਰ ਚਾਰ ਸੌ ਸੱਤ ਜ਼ੀਰੋ ਸੱਤੀ ਛਿਆਲੀ।
ਤਿਹੱਤਰ ਚਾਰ ਸੌ ਸੱਤ ਜ਼ੀਰੋ ਸੱਤੀ ਛਿਆਲੀ।
ਜ਼ੀਰੋ ਸੱਤੀ ਛਿਆਲੀ। ਹਾਂਜੀ।
ਤੇ ਜਿਹੜੀ ਵੀਰ ਆਪਾਂ ਤੇਰੀ ਮੱਝ ਦੇਖਦੇ ਪਏ ਆ, ਕਿਹੜਾ ਸੂਆ ਸੂਈ ਹੈ ਇਹ?
ਇਹ ਪੰਜਵੇਂ ਸੂਏ ਸੂਈ ਹੈ।
ਪੰਜਵਾਂ ਸੂਆ, ਆਪਣੀ ਘਰ ਦੀ ਮੈਂ ਹੀ ਹੈ।
ਹਾਂਜੀ।
ਠੀਕ ਹੈ, ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ ਨੂੰ?
ਇਹਨੂੰ ਸੂਈ ਨੂੰ ਚਾਰ ਦਿਨ ਹੋਏ।
ਠੀਕ ਹੈ, ਚਾਰ ਦਿਨ ਹੋ ਗਏ ਸੂਈ ਨੂੰ, ਬੱਚਾ ਪਿੱਛੇ ਆ ਗਿਆ ਤੇ ਕੱਟਾ ਹਨਾ।
ਹਾਂਜੀ।
ਪਤਾ ਕਿਹੜੇ ਟੀਕੇ ਦਾ ਇਹ?
ਹਾਂਜੀ, ਪੀ ਸੀ ਚਾਰ ਸੌ ਇਕਾਹਠ।
ਪੀਸੀ ਚਾਰ ਸੌ ਇਕਾਹਠ ਦਾ ਗਿਆ ਬੱਚਾ।
ਹਾਂਜੀ।
ਤੇ ਜੇ ਅਰਜੁਨ ਜਮਾ ਡਨ ਤੇ ਚੋਣ ਚਬਾਉਣ ਕਿਵੇਂ ਪੋਲੀ ਵਧੀਆ?
ਹਾਂਜੀ। ਪੂਰੀ ਵਧੀਆ ਜੀ।
ਠੀਕ ਹੈ, ਕਿੰਨਾ ਦੁੱਧ ਪਾਇਆ ਪਿਛਲੇ ਸੂਏ ਨੇ?
ਇਹਨੇ ਪਹਿਲੇ ਸੂਏ ਚੌਦਾਂ ਲੀਟਰ ਪਾਏ।
ਚੌਦਾਂ ਲੀਟਰ ਦੁੱਧ ਇਹਨੇ ਚੌਥੇ ਸੂਏ ਪਿਛਲੀ ਵਾਰ ਦੇਤਾ।
ਹਾਂਜੀ।
ਹੁਣ ਅੱਜ ਚਾਰ ਪੰਜ ਦਿਨ ਹੋ ਗਏ ਸੂਈ ਨੂੰ, ਹੁਣ ਦੁੱਧ ਦਾ ਅੰਦਾਜ਼ਾ ਕਿੰਨਾ ਕੁ ਤਿਆਰ ਹੋਊਗਾ?
ਹੁਣ ਹੀ ਦੇਖੋ ਕਿੰਨਾ ਕੁ ਹੋਊਗਾ, ਆਪਾਂ ਮਿਣਿਆ ਨਹੀਂ, ਹਜੇ ਤਾਂ ਚਾਰ ਦਿਨ ਹੋਏ ਬੌਲੀ ਚੋਂ ਨਹੀਂ।
ਚੱਜ ਨਾਲ ਮਿਲਿਆ ਨਹੀਂ ਆਪਾਂ, ਅੰਦਾ ਅੰਦਾਜ਼ਾ ਦਸ ਤੋਂ ਬਾਹਰ ਹੋਊਗਾ।
ਹਾਂਜੀ, ਦਸ ਤੋਂ ਬਾਰਾਂ।
ਠੀਕ ਹੈ, ਵੀ ਕਹਿਣ ਦਾ ਭਾਵ ਜਿਹੜਾ ਵੀਰ ਖਰੀਦਣ ਵਾਲਾ ਪੰਦਰਾਂ ਕਿਲੋ ਦੁੱਧ ਮੰਨ ਕੇ ਲੈਣੇ ਪਾਦੂ ਖਰਾ ਇਹਨਾਂ।
ਹਾਂਜੀ।
ਤੇ ਮੁੱਲ ਇਹਦਾ ਕੀ ਰੱਖਿਆ ਵੇਚਣ ਵਾਲਾ ਜੇ ਇਹਨੂੰ ਹੁਣ?
ਮੁੱਲ ਇਹਦਾ ਇੱਕ ਪੈਂਤੀ, ਇੱਕ ਤੀਹ ਦੇ ਦਾਂਗੇ।
ਇੱਕ ਤੀਹ ਦੇ ਵਿੱਚੋਂ ਮਾਨਤਾਨ ਘਰ ਆਏ ਬੰਦੇ ਦਾ ਕਰ ਦਾਂਗੇ।
ਹਾਂਜੀ, ਕਰ ਦਾਂਗੇ।
ਤੇ ਜੇ ਕੋਈ ਵੀਰ ਕਹੇ ਦੋ ਟਾਈਮ ਚੋ ਕੇ ਲੈਣੇ, ਚਵਾ ਦਾਂਗੇ ਆਪਾਂ।
ਹਾਂ, ਚਵਾ ਦਾਂਗੇ ਜੀ।
ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਆਪਾਂ ਮਹਿ ਦੀਆਂ ਮਾਰ ਕੇ ਦਿਖਾਉਂਦੇ ਆ, ਕਿਉਂਕਿ ਸ਼ਾਮ ਦਾ ਟਾਈਮ ਆ, ਵੀਰਾਂ ਨੇ ਚਵਾਈ ਇਹਦੀ ਕਰਨੀ ਆ। ਧਾਰਾਂ ਆਪਾਂ ਇਹਦੇ ਮਾਰ ਕੇ ਦਿਖਾਉਂਦੇ ਆ, ਚਵਾਈ ਦੇਖੋ ਕਿਆ ਬਾਤ ਆ। ਮੂਹਰਲੇ ਮੂਹਰਲੇ ਥਣਾਂ 'ਚ ਮਾਰੀ ਮਾਰ ਕੇ ਜਰਾ। ਸੋ ਚੋਣ ਦੇਖੋ ਕਿਆ ਬਾਤ ਆ, ਸੋਹਣਾ ਸਾਫ ਸੁਥਰਾ। ਤੇ ਵੀਰੇ ਚਵਾਈ ਦੀ ਨਰਮ ਆ, ਪੋਲੀ ਆ ਜਮਾਂ।
ਹਾਂ ਬਈ, ਜਮਾ ਭੋਲੀ ਹੈ ਜੀ, ਆ ਕੇ ਚੈੱਕ ਕਰ ਸਕਦੇ ਹੋ,
ਠੀਕ ਹੈ, ਤੇ ਮਗਰ ਸੁਣਾ ਧਾਰਾਂ, ਮਗਰ ਸੁਣਾ ਮਾਰ ਦੇ ਧਾਰਾਂ। ਸੋ ਵੀਰੋ ਥਣ ਦੇਖੋ ਸੋਹਣਾ ਸਾਫ ਸੁਥਰਾ ਨਿਖੜਵਾ ਤੇ ਪਸਮਾ ਝੋਟੀ ਦਾ ਚੰਗਾ, ਬੱਚਾ ਮੇਲ ਕਾਫ ਆ ਤੇ ਸਮਾਨ ਮਾਝਾ, ਪੰਜਵਾਂ ਸੂਆ ਸੂਈ ਆ, ਇੱਕ ਲੱਖ ਤੀਹ ਹਜ਼ਾਰ ਪੈਂਤੀ ਕਰਾ ਲਓ ਰੇਟ, ਇੱਕ ਅਠਾਈ ਦੀ ਵੀ ਦੇ ਦੂ। ਮਗਰ ਥਣਾਂ ਮਾਰ ਦੇ ਵੀਰ ਧਾਰਾਂ। ਸੋ ਕਿਆ ਬਾਤ ਆ, ਚੋਣ ਦੇਖੋ ਯਾਰ, ਪੂਰਾ ਮੋਟਾ ਮੋਟਾ ਥਣ। ਚੋਣ ਚਵਾ ਦੀ ਇੱਕ ਨੰਬਰ, ਸਿਰਫ ਦੋ ਤੋਂ ਢਾਈ ਸਕਿੰਟਾਂ ਦੇ ਵਿੱਚ ਵੀਰ ਨੇ ਬਾਲਟੀ ਪਾਉਣੀ ਮਾਰੀ ਜਮਾਤੀ ਤਾਂ ਤੱਕ। ਤੇ ਸਿੰਗ ਮੂੰਹ ਮੱਥੇ ਦੀ ਖੁੱਲਾ ਥੋੜਾ ਜਿਹਾ ਸਿੰਗ ਆ ਗਿਆ, ਚੰਗੀ ਬਾਡੀ ਮੈਂ ਇਹਦੀ ਬਾਡੀ ਲੈਣ ਦੀ ਮੈਂ ਹੈਗੀ। ਕੱਦ ਕਾਠ ਵਗੈਰਾ ਤੋਰਾ ਵਗੈਰਾ ਮੈਂ ਇਹਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੁਹਾਨੂੰ ਬੱਚਾ ਲਾ ਕੇ ਪਸਮਾਈ ਵੀ ਆ, ਧਾਰਾਂ ਪੇ ਮਾਰ ਕੇ ਦਿਖਾਈਆਂ ਗਿਆ। ਤੇ ਬਾਕੀ ਚੋਣ ਦਾ ਕਿਆ ਬਾਤ ਆ, ਮੋਟਾ ਚੋਣਾ ਪੂਰਾ ਗਰਲੈਂਡੋ ਖਾਂ ਵਰਗਾ। ਸੋ ਬਾਕੀ ਥਣ ਦੇਖੋ, ਲੇਵੇ ਦੀ ਬੜੀ ਸਾਫ ਸੁਥਰੀ ਆ ਤੇ ਘਰ ਦੀ ਮੈਂ, ਬਾਕੀ ਮੇਰਾ ਕੋਲ ਰਵਾ ਵੀ ਇਹਦਾ ਘਰੇ ਤਿਆਰ ਕਰਿਆ ਉਹ ਕੱਟਾ ਬਕਾ ਉਹ ਵੀ ਦਿਖਾਵਾਂਗੇ ਇੱਕ। ਸੋ ਦੇਖੋ ਮੂੰਹ ਹੱਥਾ ਚੰਗੀਆਂ ਪਿੰਡੇ ਤੇ ਇਹਦੇ ਨਾੜਾਂ ਦਿਖਾਈ ਦੇ ਜਾਂਦੀਆਂ। ਇੱਕ ਲੱਖ ਅਠਾਈ ਹਜ਼ਾਰ ਰੁਪਏ ਦੀ ਵੀਰ ਨੇ ਝੋਟੀ ਦੇਣੀ ਆ। ਥੋੜਾ ਦੱਪਾ ਥੋੜਾ ਜਿਹਾ ਮਾਨ ਤਾਣ ਵਿੱਚ ਹੋ ਜੂ ਮੌਕੇ ਤੇ। ਬੱਚਾ ਮੇਲ ਕਾਫਾ ਕੱਟਾ, ਧਾਰਾਂ ਆਪਾਂ ਮਾਰ ਕੇ ਦਿਖਾਤੀਆਂ ਤੇ ਚੋਣ ਦੀ ਬੜੀ ਬੋਲੀ ਆ। ਤੇ ਵੀਰੇ ਜਿਵੇਂ ਮਰਜੀ ਉੱਠ ਉੱਠ ਫੇਟ ਜਦੋਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਕੋਈ ਦਿੱਕਤ ਨਹੀਂ ਜੋ।
ਦੇਖ ਸਕਦਾ ਤੋੜ ਕੇ ਆਪਾਂ ਦੁਬਾਰੇ ਫੇਰ ਬਹਿ ਗਿਆ ਵੀਰ ਥੱਲੇ, ਇਹ ਨਹੀਂ ਗੱਲ ਵੀ ਝੋਟੀ ਪੈਰ ਪੱਟ ਜੂਗੀ। ਉਹ ਦੇਖੋ ਜਮਨ ਯਾਰ ਕਿਆ ਬਾਤ ਆ। ਪਰ ਠੀਕ ਆ ਵੀਰੇ, ਓਕੇ।
ਤੇ ਇੱਕ ਅਠਾਈ ਜੋ ਘਰ ਆਏ ਬੰਦੇ ਮਾਨਤਾਨ ਕਰ ਦਾਂਗੇ।
ਕਰ ਦਾਂਗੇ।
ਠੀਕ ਆ, ਤੇ ਕਹਿੰਦਾ ਆਪਾਂ ਦੁੱਧ ਮੰਨ ਕੇ ਚੱਲੇ ਵੀਰ ਪੰਦਰਾਂ ਕਿਲੋ ਮੰਨ ਲੈ ਵੀ ਪਾਉਣ ਵਾਲੀ ਹੈਗੀ ਆ ਖਰੀ।
ਹਾਂਜੀ ਹਾਂਜੀ।
ਜਿਹੜਾ ਅੱਗੇ ਆਪਾਂ ਕੱਟਾ ਦੇਖੀਏ ਨੇ, ਇਹ ਆਪਣਾ ਕਿਹੜੀ ਮੱਝ ਦਾ ਆ ਗਿਆ?
ਇਹ ਬਾਈ ਉਸੇ ਮੱਝ ਦਾ ਕੱਟਾ ਜੀ।
ਠੀਕ ਹੈ, ਸਾਲ ਦਾ ਹੋ ਗਿਆ ਕੱਟਾ ਹਨਾ।
ਹਾਂਜੀ, ਇਹ ਪਹਿਲੇ ਸੂਏ ਦਾ ਕੱਟਾ ਜੀ, ਸਾਲ ਦਾ।
ਇਹ ਕਿਹੜੇ ਟੀਕੇ ਦਾ ਆ ਗਿਆ?
ਇਹ ਅਠਾਸੀ ਚੌਂਹਠ ਦਾ ਜੀ।
ਠੀਕ ਹੈ, ਐਚ ਐਲ ਡੀ ਵੀ ਦੇ।
ਹਾਂਜੀ।
ਸੋ ਅਠਾਸੀ ਚੌਂਹਠ ਦਾ ਮੇਲ ਕਾਫ ਆ, ਬਿਲਕੁਲ ਟੇਲ ਦੀ ਜੈਡ ਬਲੈਕ ਆ। ਤੇ ਕੋਈ ਵੀਰ ਹੋਵੇ ਪਾਲਣ ਵਾਲਾ ਕੱਟਾ, ਸੋ ਚੰਗੀ ਮੈਂ ਕਹਿੰਦਾ ਵਾ ਪੰਦਰਾਂ ਕਿਲੋ ਨਹੀਂ ਮੈਂ ਦਾ ਕੱਟਾ ਆ ਗਿਆ। ਤੇ ਇਹਦਾ ਮੁੱਲ ਵਾੜੀ ਕੀ ਰੱਖਿਆ ਆਪਾਂ? ਜਿਹਨੂੰ ਰੇਟ ਰੱਖਿਆ ਵੇਚਣ ਵਾਲਾ ਆਪਾਂ ਇਹਦਾ?
ਵੀਹ ਹਜ਼ਾਰ ਜੀ, ਬਾਕੀ ਮਾਣ ਤਾਣ ਕਰ ਦਾਂਗੇ ਅੱਜ।
ਠੀਕ ਆ, ਵੀਹ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਦਾਨ ਆਪਾਂ ਕਰ ਦਾਂਗੇ।
ਹਾਂਜੀ
ਸੋ ਕੱਟਾ ਦੇਖੋ ਯਾਰ, ਬੂਥੀ ਬਾਥੀ ਚੰਗੀ ਆ, ਸੋਹਣਾ ਕੱਟਾ ਬਣੂਗਾ, ਲੰਬੀ ਲੱਤ ਦਾ ਤੇ ਟੇਲ ਬਿਲਕੁਲ ਜੈਡ ਬਲੈਕ ਆ। ਅਠਾਸੀ ਚੌਂਹਠ ਦਾ ਇਹ ਕੱਟਾ ਆ ਗਿਆ ਆਪ। ਤੇ ਬਾਕੀ ਆਹ ਵੀਰਾਂ ਦੇ ਸਾਰੇ ਘਰ ਦੇ ਪਸ਼ੂ ਹੀ ਆ। ਕਹਿੰਦਾ ਵਾ ਉਸੇ ਮੈਂ ਤਾਂ ਆਪਾਂ ਖਾਸਾ ਰਵਾ ਤਿਆਰ ਕਰ ਲਿਆ ਕਰੇ ਹਨਾ।
ਹਾਂਜੀ, ਆਪਾਂ ਦਿਖਾਉਣੀ ਜੀ ਅੱਜ।
ਮੈਂ ਜੀ ਪਹਿਲੇ ਸੂਈ ਦੀ ਹੈਗੀ ਝੋਟੀ।
ਹਾਂਜੀ, ਆਹ ਦੂਜੇ ਸੂਏ ਦੀ ਝੋਟੀ।
ਠੀਕ ਹੈ, ਤੇ ਕਿੰਨੇ ਕੁ ਦੁੱਧ ਤੇ ਚੱਲਿਆ ਝੋਟੀਆਂ ਇਹਦੇ ਫਿਰ?
ਇਹਦੀਆਂ ਝੋਟੀਆਂ ਚੌਦਾਂ ਤੋਂ ਪੰਦਰਾਂ ਲੀਟਰ ਤੇ ਚੱਲੀਆਂ ਨੇ ਜੀ।
ਠੀਕ ਹੈ, ਚੌਦਾਂ ਚੌਦਾਂ ਕਿਲੋ ਵਾਲੀ ਝੋਟੀਆਂ ਆਪਾਂ ਘਰੇ ਤਿਆਰ ਕਰ ਲਈਆਂ ਹਨਾ।
ਹਾਂਜੀ, ਆਹ ਇਹਦੀ ਤੀਜੇ ਸੂਏ ਦੀ ਝੋਟੀ ਦੋ ਸਾਲ ਦੀ ਹੈ।
ਠੀਕ ਹੈ, ਠੀਕ ਹੈ, ਤੀਜੇ ਸੂਏ ਦੀ ਹੈਗੀ।
ਹਾਂਜੀ ਹਾਂਜੀ।
ਉਹ ਕੱਟਾ ਆ ਗਿਆ ਚੌਥੇ ਸੂਏ ਦਾ, ਤੇ ਉਹ ਪੰਜਵੇਂ ਪੰਜਵੇਂ ਸੂਏ ਹੁਣ ਫੇਰ ਕੱਟਾ ਦੇਤਾ ਹਨਾ।
ਹਾਂਜੀ।
ਸੋ ਸ਼ਹਿਰ ਤਪਾ ਰਮਾਣਾ ਬਾਈਆਂ ਦੇ ਕੋਠੇ ਬਹਿ ਕੇ। ਨੰਬਰ ਬੋਲ ਜੀ ਭਰਾ ਦੁਬਾਰੇ ਆਪਣਾ।
ਨੰਬਰ ਜੀ ਤਿਹੱਤਰ ਚਾਰ ਸੌ ਸੱਤ ਜ਼ੀਰੋ ਸੱਤੀ ਛਿਆਲੀ।
ਸੋ ਕਿਸੇ ਵੀ ਵੀਰ ਦੇ ਮੱਝ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।